ਇੱਕ ਪਾਸਟਰ ਦੇ ਉੱਪਰ ਇਲਜ਼ਾਮ ਲੱਗੇ ਨੇ ਕਿ ਇੱਕ ਲੜਕੀ ਨੂੰ, ਇੱਕ ਕੁੜੀ ਨੂੰ ਚਰਚ ਲਿਜਾਣ ਦੇ ਬਹਾਨੇ ਆਪਣੇ ਘਰ ਦੇ ਵਿੱਚ ਤੇਈ ਦਿਨਾਂ ਤੱਕ ਬੰਦੀ ਬਣਾ ਕੇ ਰੱਖਿਆ ਜਾਂਦਾ ਤੇ ਪਰਿਵਾਰ ਨੂੰ ਜਿਹੜੀਆਂ ਕਈ ਸਾਰੀਆਂ ਧਮਕੀਆਂ ਤੱਕ ਦਿੱਤੀਆਂ ਜਾਂਦੀਆਂ ਨੇ। ਦਰਅਸਲ ਸੱਤ ਜਨਵਰੀ ਨੂੰ ਜਿਹੜੀ ਇੱਕ ਲੜਕੀ ਆ, ਕੁੜੀ ਆਪਣੇ ਘਰੋਂ ਪਾਦਰੀ ਦੇ ਨਾਲ ਜਿਹੜੀ ਚਰਚ ਦੇ ਵਿੱਚ ਜਾਂਦੀ ਆ, ਪਾਸਟਰ ਦੇ ਨਾਲ, ਤੇ ਉਸ ਤੋਂ ਬਾਅਦ ਪਰਿਵਾਰ ਮੁਤਾਬਕ ਘਰੇ ਨਹੀਂ ਆਉਂਦੀ, ਜਿਹੜਾ ਪਾਸਟਰ ਆਪਣੇ ਘਰ ਲੈ ਜਾਂਦਾ। ਪਰਿਵਾਰ ਦੇ ਵੱਲੋਂ ਕਈ ਸਾਰੇ ਸੰਗਠਨਾਂ ਨੂੰ ਅਪੀਲ ਕੀਤੀ ਜਾਂਦੀ ਆ, ਪੁਲਿਸ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ ਤੇ ਅੱਜ ਨਿਹੰਗ ਸਿੰਘ ਜਥੇਬੰਦੀਆਂ ਪਹੁੰਚੀਆਂ ਤੇ ਉਸ ਪਾਸਟਰ ਦੇ ਘਰ ਦੇ ਬਾਹਰ ਜ਼ਬਰਦਸਤ ਹੰਗਾਮਾ ਕੀਤਾ ਗਿਆ ਤੇ ਜਿਸ ਤੋਂ ਬਾਅਦ ਜਿਹੜਾ ਉਸ ਲੜਕੀ ਨੂੰ ਜਿਹੜਾ ਉਸ ਪਾਸਟਰ ਤੋਂ ਰਿਹਾ ਕਰਵਾਇਆ ਗਿਆ। ਹਾਲਾਂਕਿ ਉਸ ਪਾਸਟਰ ਦੇ ਪਰਿਵਾਰ ਦੇ ਨਾਲ, ਪਤਨੀ ਦੇ ਨਾਲ ਨਿਹੰਗ ਸਿੰਘਾਂ ਦੀ ਕਾਫੀ ਜ਼ਿਆਦਾ ਜਿਹੜੀ ਬਹਿਸ ਵਸਾਈ ਵੀ ਹੋਈ। ਦਰਅਸਲ ਮਾਮਲਾ ਖੰਨਾ ਤੋਂ ਸਾਹਮਣੇ ਆਇਆ, ਜਿੱਥੋਂ ਦੀ ਇੱਕ ਲੜਕੀ ਜਿਹੜੀ ਚਰਚ ਦੇ ਵਿੱਚ ਜਾਂਦੀ ਹੈ ਤੇ ਉੱਥੋਂ ਜਿਹੜਾ ਪਾਸਟਰ ਨੂੰ ਉਸ ਦੁਆਰਾ ਜਿਹੜਾ ਆਪਣੇ ਘਰ ਲਿਜਾਇਆ ਜਾਂਦਾ ਤੇ ਉੱਥੇ ਜਿਹੜਾ ਕਿਸੇ ਦੇ ਨਾਲ ਸੰਪਰਕ ਪਰਿਵਾਰ ਤੱਕ ਨਹੀਂ ਕਰਨ ਦਿੱਤਾ ਜਾਂਦਾ, ਕਮਰੇ ਦੇ ਵਿੱਚ ਕੈਦ ਕਰਕੇ ਰੱਖਿਆ ਜਾਂਦਾ। ਤਕਰੀਬਨ ਦੱਸਿਆ ਜਾ ਰਿਹਾ ਸੱਤ ਜਨਵਰੀ ਨੂੰ ਚਰਚ ਦੇ ਵਿੱਚ ਗਈ ਉਸ ਲੜਕੀ ਨੂੰ ਪਾਸਟਰ ਨੇ ਆਪਣੇ ਘਰ ਦੇ ਵਿੱਚ ਜਿਹੜਾ ਕੈਦ ਕਰਕੇ ਰੱਖਿਆ ਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ ਸੀ। ਕਈ ਜਥੇਬੰਦੀਆਂ ਨੂੰ ਅਪੀਲ ਕੀਤੀ ਸੀ ਤੇ ਅੱਜ ਨਿਹੰਗ ਸਿੰਘ ਜਥੇਬੰਦੀਆਂ ਨੇ ਉਸ ਪਾਸਟਰ ਤੋਂ ਜਿਹੜਾ ਲੜਕੀ ਨੂੰ ਛੁਡਵਾਇਆ ਤੇ ਉਧਰਲੇ ਪਾਸੇ ਪੁਲਿਸ ਨੂੰ ਜਾਣਕਾਰੀ ਦਿੱਤੀ ਆ। ਪੁਲਿਸ ਦੇ ਵੱਲੋਂ ਮੌਕੇ ਤੇ ਪਾਸਟਰ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਤੇ ਪਾਸਟਰ ਅਤੇ ਉਸ ਦੀ ਪਤਨੀ ਦੇ ਵਿਰੁੱਧ ਜਿਹੜਾ ਪਰਿਵਾਰ ਆ ਸਖਤ ਕਾਰਵਾਈ ਦੀ ਮੰਗ ਕਰ ਰਿਹਾ। ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਅੱਗੇ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਲੁਕੋਈ ਹੋਈ ਸੀਗੀ, ਠੀਕ ਆ।
ਹਾਂਜੀ, ਤੁਸੀਂ ਕੌਣ ਹੋ?
ਔਰ ਮੈਂ ਕੁੜੀ ਦੀ ਮਾਸੀ ਆ।
ਅੱਛਾ ਜੀ।
ਠੀਕ ਆ, ਇਹਨੇ ਇਲਜ਼ਾਮ ਲਵਾਤਾ ਵੀ ਇਹਦੀ ਮਾਸੀ ਨੇ ਇਹ ਚਮਨ, ਇਹਨੇ ਕੁੜੀ ਕੋਲ ਕਹਾਤਾ ਵੀ ਚਾਲੀ ਲੱਖ ਦੀ ਵੇਚੀ ਆ ਕੁੜੀ।
ਕੌਣ ਹੈ? ਕੀ ਨਾਂ ਹੈ ਉਹਦਾ? ਅੱਛਾ ਅੱਛਾ।
ਠੀਕ ਆ, ਮੈਂ ਸਰਹੰਦ ਰਹਿੰਦੀ ਆ, ਮੈਂ ਸਰਹੰਦ ਤੋਂ ਇੱਥੇ ਆਈ ਆ।
ਅੱਛਾ ਜੀ।
ਔਰ ਇਹ ਕੁੜੀ ਨੂੰ ਗਾਇਬ ਕਰ ਲੈਂਦੇ ਆ। ਕਦੀ ਕਹਿ ਦਿੰਦੀ ਆ ਰਾਜਪੁਰੇ ਚਲ ਗਈ, ਇਹਦੀ ਘਰ ਵਾਲੀ ਨਾਲ ਆ। ਕਦੀ ਕਹਿ ਦਿੰਦੀ ਆ ਰਾਜਪੁਰੇ ਚਲ ਗਏ, ਕਦੀ ਕਹਿ ਦਿੰਦੀ ਆ ਚੰਡੀਗੜ੍ਹ ਚਲ ਗਏ।
ਹੂੰ।
ਉਹ ਇੱਥੇ ਹੈ ਨਹੀਂ। ਇਹਨਾਂ ਨੂੰ ਅੰਦਰ ਬੰਦ ਕਰਕੇ ਕੁੜੀ ਨੂੰ ਇਹਨੇ ਰੱਖਿਆ ਹੋਇਆ।
ਅੱਛਾ ਜੀ।
ਹਾਂਜੀ, ਇਹ ਮੈਂ ਤੁਹਾਡਾ ਨੰਬਰ ਲਿਆ ਸੀ, ਮੈਂ ਤੁਹਾਨੂੰ ਬੁਲਾਇਆ ਵਾ।
ਅੱਛਾ।
ਹਾਂਜੀ।
ਨਹੀਂ, ਅੱਜ ਤੋਂ ਅ- ਅੱਜ ਤੁਸੀਂ ਕਿਵੇਂ ਪਹੁੰਚੇ?
ਅੱਜ ਅਸੀਂ ਸਵੇਰ ਦੇ ਖੜੇ ਆ ਇੱਥੇ। ਮੈਂ ਕੱਲ ਰਾਤ ਦੀ ਮੈਂ ਘਰੇ ਨਹੀਂ ਗਈ ਹੈਗੀ, ਮੈਂ ਕੱਲ ਦੀ ਇੱਥੇ ਆ।
ਅੱਛਾ। ਅੱਛਾ ਜੀ।
ਮੈਂ ਆਸ ਕਾ ਇਹ ਘਰ ਆ ਇਹਨਾਂ ਦਾ ਬਣਦਾ ਪਿਆ। ਅਸੀਂ ਮੈਂ ਇੱਧਰ ਅੰਦਰ ਅ, ਦਰਵਾਜ਼ੇ, ਮੈਂ ਇੱਧਰ ਹੀ ਬੈਠੀ ਸੀਗੀ, ਮੈਂ ਇੱਥੇ ਹੀ ਬੈਠੀ ਸੀਗੀ।
ਅੱਛਾ। ਅੱਛਾ ਜੀ।
ਇਹ ਜਦੋਂ ਮਤਲਬ ਵੀ ਇਹ ਅੰਦਰ ਬਾਹਰ ਗਏ ਨੇ ਕੁੜੀ ਨੂੰ, ਮਤਲਬ ਕੁੜੀ ਅੰਦਰ ਸੀ, ਇਹ ਸਵੇਰੇ ਛੱਡਣ ਗਿਆ, ਇਹਨੇ ਮੈਨੂੰ ਗਾਲਾਂ ਕੱਢੀਆਂ, ਕਹਿੰਦਾ ਹੋਰ ਮਹੱਲੇ ਦੀਆਂ ਕੁੜੀਆਂ ਵੀ ਮੈਂ ਰੱਖੂੰਗਾ।
ਹੂੰ। ਹੂੰ।
ਕਹਿੰਦਾ ਮੈਂ ਇਹ ਵੀ ਰੱਖੀ ਆ, ਮੈਂ ਮਹੱਲੇ ਦੀਆਂ ਕੁੜੀਆਂ ਵੀ ਰੱਖੂੰਗਾ। ਫਿਰ ਮੈਂ ਇੱਥੇ ਸਾਰਿਆਂ ਨੂੰ ਇਕੱਠਾ ਕੀਤਾ।
ਅੱਛਾ। ਅੱਛਾ।
ਆ ਜਾਓ, ਇੱਥੇ ਬੰਦਾ ਦਿਖਾਵਾਂ। ਸਭ ਬਰਾਬਰ ਹੈ ਨਾ, ਧੀਆਂ ਭੈਣਾਂ ਬਰਾਬਰ ਹੈ ਨਾ।
ਨਹੀਂ, ਧੀਆਂ ਭੈਣਾਂ ਉਹ ਧੀ ਨਹੀਂ ਹੈ ਕਿਸੇ ਦੀ?
ਤੇ ਮੈਂ ਵੀ ਧੀ ਆ ਨਾ ਕਿਸੇ ਦੀ।
ਨਹੀਂ, ਤੂੰ ਧੀ ਆ, ਉਹਨੂੰ ਬਰਾਬਰ ਤੂੰ ਗਾ ਉਹ ਕਰਾਉਣੀ ਆ, ਧੰਦਾ ਕਰਾਉਣੀ ਆ ਫਿਰ ਇੱਥੇ।
ਕਿ ਮੈਂ ਕਿਉਂ ਕਰਾਂਨੀ? ਉਹ ਆਪਣੀ ਮਰਜ਼ੀ ਨਾਲ ਆਈ ਸੀ, ਪੁੱਛੋ
ਉਹ ਕੁੜੀ ਨਹੀਂ, ਤੇਰੇ ਤੂੰ ਜਨਾਨੀ ਐ, ਕਿਹੜੀ ਜਨਾਨੀ ਆਪਦੇ ਕੋਲੇ ਬਰਾਬਰ ਦੂਜੀ ਜਨਾਨੀ ਨੂੰ ਰਖਾਉਂਦੀ ਆ ਬਈ?
ਤੁਸੀਂ ਦੱਸੋ ਇਹਦੇ ਘਰਦਿਆਂ ਨੂੰ ਮੈਂ ਬੁਲਾ ਕੇ।
ਐ ਦੱਸੋ ਪਹਿਲਾਂ ਮੈਨੂੰ।
ਕੀ ਹੋਇਆ ਜਿਹੜਾ ਅੱਜ ਤੁਹਾਨੂੰ ਸਾਰੇ ਮਹੱਲੇ ਵਾਲੇ ਤੇ ਇਹ ਨਿਹੰਗ ਸਿੰਘ ਜੀ ਤੁਹਾਨੂੰ ਛੁਡਾ ਕੇ ਲੈ ਕੇ ਆਏ ਨੇ?
ਸੱਤ ਤਰੀਕ ਦਾ ਮਤਲਬ ਕਿ ਬਸ ਚਮਨ ਦੇ ਨਾਲ ਮਤਲਬ ਕਿ ਲੈ ਕੇ ਗਏ ਹੋਏ ਸੀਗੇ ਇਹ ਮੈਨੂੰ ਘਰੋਂ।
ਅੱਛਾ ਜੀ।
ਅੱਜ ਵੀਹ ਦਿਨ ਹੋ ਗਏ।
ਕੀ ਕਹਿ ਕੇ ਲੈ ਕੇ ਗਏ ਸੀ?
ਜਾਣਾ ਚਰਚ ਸੀਗਾ, ਮਤਲਬ ਉਸ ਤੋਂ ਬਾਅਦ ਇਹ ਲੁਧਿਆਣੇ ਲੈ ਗਏ ਸੀਗੇ।
ਅੱਛਾ ਜੀ। ਕੀ ਤੁਹਾਨੂੰ ਉੱਥੇ ਕੈਦ ਕੀਤਾ ਹੋਇਆ ਸੀ ਜਾਂ ਕੀ ਕੁੱਟਮਾਰ ਕਰਦੇ ਸੀ ਜਾਂ ਕੀ, ਜਿਵੇਂ ਤੁਹਾਡੇ ਘਰਦਿਆਂ ਦਾ ਕਹਿਣਾ?
ਹਾਂਜੀ, ਉੱਥੇ ਅੰਦਰ ਹੀ ਰੱਖਿਆ ਹੋਇਆ ਸੀ, ਨਾ ਕਿਤੇ ਆਉਣਾ ਨਾ ਜਾਣਾ, ਅੰਦਰ ਹੀ ਬੰਦ ਸੀ।
ਹਾਂਜੀ। ਮਿਲਣ ਨਹੀਂ ਦਿੰਦੇ ਸੀ ਕਿਸੇ ਨੂੰ?
ਨਹੀਂ।
ਕੀ
ਲੁਧਿਆਣੇ ਕਿਹੜੀ ਜਗ੍ਹਾ ਲੈ ਗਏ ਤੇ ਤੁਹਾਨੂੰ ਪਤਾ?
ਇਹ ਨਹੀਂ ਪਤਾ ਮੈਨੂੰ।
ਅ- ਅੱਜ ਕੀ ਹੋਇਆ ਜਦੋਂ?
ਅੱਜ ਸਵੇਰੇ ਬਸ ਮੰਮੀ ਹੁਣੀ ਪਹਿਲਾਂ ਆਏ, ਫਿਰ ਇਹਨਾਂ ਨੇ ਮਾੜਾ ਜਿਹਾ ਮੈਨੂੰ ਮਿਲਾਇਆ, ਉਸ ਤੋਂ ਬਾਅਦ ਫਿਰ ਮੈਂ ਆਂਟੀ ਨੂੰ ਇਸ਼ਾਰਾ ਕੀਤਾ ਵੀ ਤੁਸੀਂ ਖੜ੍ਹ ਜਾਓ।
ਅੱਛਾ ਜੀ।
ਫਿਰ ਇਹ ਸਾਰੇ ਉੱਥੋਂ ਲੈ ਕੇ ਆਏ ਨੇ ਮੈਨੂੰ।
ਅੱਛਾ, ਕੀ ਕੁੱਟਮਾਰ ਕਰਦੇ ਹੁੰਦੇ ਸੀ ਕੀ ਉਹ?
ਹਾਂਜੀ, ਅੰਦਰ ਹੀ ਬੰਦ ਰੱਖਦੇ ਸੀ, ਨਾ ਕਿਸੇ ਨੂੰ ਮਿਲਣ ਦੇਣਾ ਨਾ ਕਿਸੇ ਨੂੰ ਬੋਲਣ ਦੇਣਾ।
ਅੱਛਾ ਜੀ। ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਇਹੀ ਵੀ ਬਣਦੀ ਕਾਰਵਾਈ ਕੀਤੀ ਜਾਵੇ।
ਕਿਹਦੇ ਤੇ ਕੀਤੀ ਜਾਏ, ਕੀ ਨਾਂ ਹੈ ਉਹਦਾ?
ਚਮਨ ਤੇ ਉਹਦੀ ਵਾਈਫ।
ਹਾਂਜੀ।
ਚਮਨ ਤੇ ਉਹਦੀ ਵਾਈਫ।
ਅੱਛਾ ਜੀ।
ਇਹ ਬੰਦਾ ਜਿਹੜਾ ਪਾਸਟਰ ਸੀਗਾ ਇਹ ਚਮਨ
ਹਾਂਜੀ।
ਮੇਰੇ ਬਿਆਨ ਲੈ ਲਓ ਜੀ, ਕਹਿੰਦੀ ਜਨਾਨੀ ਨੇ ਝੂਠੇ ਕਾਗਜ਼ ਬਣਾਏ ਹੋਏ ਸੀ, ਮੇਰਾ ਕੋਈ ਲਿੰਕ ਨਹੀਂ ਹੈਗਾ, ਮੇਰਾ ਭਰਾ ਹੀ ਆ।
ਹੈ ਜੀ, ਤੇ ਇਹ ਬੰਦਾ ਕਹਿੰਦਾ ਚਾਹੇ ਮੇਰੇ ਤੇ ਦੋ ਸੌ ਬੰਦਾ ਲਿਆਓ, ਹਾਂ ਵੀ ਮੇਰਾ ਤੁਸੀਂ ਬਾਲ ਵੀ ਵਿੰਗਾ ਨਹੀਂ ਕਰ ਸਕਦੇ।
ਹੂੰ।
ਤੇ ਅੱਜ ਕੁੜੀ ਘਰੇ ਲਿਆਂਦੀ ਹੈ ਜੀ ਤੁਹਾਡੇ ਸਾਹਮਣੇ।
ਅੱਛਾ। ਠੀਕ ਹੈ ਜੀ।
ਹਾਂਜੀ।
ਕੀ ਕਹਿਣਾ ਤੁਹਾਡਾ?
ਮੇਰਾ ਕਹਿਣਾ ਇਹੀ ਆ ਜੀ, ਇਹ ਜਿਹੜੇ ਚਾਰ ਢੋਲਕੀਆਂ ਲੈ ਕੇ ਬਹਿ ਜਾਂਦੇ ਨੇ, ਜਿੱਥੇ ਦਿਲ ਕਰਦਾ ਲੈ ਕੇ ਬਹਿ ਜਾਂਦੇ ਨੇ, ਇਹ ਬੈਠਣੇ ਨਹੀਂ ਚਾਹੀਦੇ। ਤੇ ਦੂਜੇ ਨੰਬਰ ਤੇ ਇਹਦਾ ਚਰਚ ਬੰਦ ਕਰਾਓ, ਇਹ ਠੋਂਗ ਬੰਦ ਕਰਾਓ। ਜਿਹੜਾ ਆਹ ਕੰਮ ਕੀਤਾ ਇਹਨੇ, ਇਹ ਬਹੁਤ ਗਲਤ ਕੀਤਾ ਹੈ।
ਕਿਸੇ ਧੀ ਦੇ ਇੱਜ਼ਤ ਨੂੰ ਦਾਗ ਲਾਤਾ ਇਹਨੇ ਫਿਰ, ਚਾਹੇ ਸਹੀ ਹੈ।
ਹਾਂ, ਇਹਨੇ ਬਹੁਤ ਜ਼ਿਆਦਾ ਇਹਨੇ ਮਤਲਬ ਹੱਦ ਹੀ ਤੋੜ ਦਿੱਤੀ ਹੈ। ਤੇ ਹੁਣ ਇਹਦੇ ਨਾਲ ਸਖਤ ਤੇ ਸਖਤ ਕਾਰਵਾਈ ਕਰੋ, ਇਹਨੂੰ ਨਿਕਲ ਨਹੀਂ ਦੇਣਾ।
ਤੇ ਇਹਨਾਂ ਨੇ ਕਿੰਨੇ ਦਿਨਾਂ ਤੋਂ ਮੰਨ ਲਓ ਪਰੇਸ਼ਾਨ ਸੀਗੇ ਤੇ ਇਹ ਗੱਲ ਹੋ ਗਈ ਤੇ ਇਹਨਾਂ ਦੀ ਸੁਣਵਾਈ ਵੀ ਕਿਸੇ ਮੰਨ ਲਓ ਥਾਣੇ ਥਾਣੇ ਕਚਹਿਰੀ ਕਿਤੇ ਨਹੀਂ ਹੋਈ ਹੈਗੀ। ਤੇ ਕੱਲ ਅਸੀਂ ਸ਼ਾ- ਕਚਹਿਰੀਆਂ ਗਏ ਸੀਗੇ ਤੇ ਤੇ ਸਾਨੂੰ ਖਾਲਸਾ ਜੀ ਮਿਲੇ ਉੱਥੇ।
ਅੱਛਾ।
ਅਸੀਂ ਇਹਨਾਂ ਦੇ ਅੱਗੇ ਬੇਨਤੀ ਲਈ ਤੇ ਬਾਬਾ ਜੀ ਵੀ ਇੱਦਾਂ ਇੱਦਾਂ ਗੱਲ ਆ ਜੀ, ਵੀ ਸਾਡੇ ਮਾੜਾ ਜਿਹਾ ਸਾਡੇ ਤੇ ਚਾਨਣਾ ਪਾਓ ਜੀ, ਸਾਨੂੰ ਕੋਈ ਰਾਹ ਨਹੀਂ ਮਿਲ ਰਿਹਾ। ਤੇ ਇਹਨਾਂ ਨੇ ਕਿਹਾ ਵੀ ਕੋਈ ਗੱਲ ਨੀ, ਜਿੱਦਾਂ ਦਾ ਤੁਹਾਨੂੰ ਵੀ ਲੋੜ ਹੋਊਗੀ ਸਾਨੂੰ ਫੋਨ ਕਰਿਓ, ਅਸੀਂ ਤੁਹਾਨੂੰ ਅਸੀਂ ਹਾਜ਼ਰ ਹੋਵਾਂਗੇ। ਤੇ ਅੱਜ ਇਹਨਾਂ ਨੂੰ ਫੋਨ ਕਰਿਆ ਜੀ, ਅੱਜ ਹਾਜ਼ਰ ਹੋ ਗਏ ਨੇ ਜੀ ਇੱਥੇ ਇਹ। ਤੇ ਜੋ ਚਮਨ ਕੁਮਾਰ ਸੀਗਾ ਉਹ ਨਾ ਆਪਦੇ ਮੰਨ ਲਓ ਉਹਦੇ ਡੈਡੀ ਨੂੰ ਤੇ ਨਾ ਮੰਮੀ ਨੂੰ ਕਿਸੇ ਨੂੰ ਮਿਲਣ ਨਹੀਂ ਦੇ ਰਿਹਾ ਸੀਗਾ ਜੀ। ਅਤਿਆਚਾਰ ਹੋ ਰਿਹਾ ਸੀ ਕਿਸਮ ਦਾ ਜੀ। ਹੁਣ ਅਸੀਂ ਮਜਬੂਰ ਸੀਗੇ ਜੀ, ਜੇ ਅੱਗੇ ਇਹ ਕੁਛ ਕਰਦੇ ਤਾਂ ਅਸੀਂ ਪਿੱਛੋਂ ਇਹਨਾਂ ਨਾਲ ਕੁਛ ਕਰ ਸਕਦੇ ਸੀਗੇ। ਭਾਈਚਾਰਾ ਮੰਨਦੇ ਹੀ ਇਹਨਾਂ ਨੂੰ ਬੁਲਾਇਆ ਜੀ ਤੇ ਉੱਥੇ ਬਾਬਾ ਜੀ ਨੂੰ ਲੈ ਕੇ ਗਏ ਤਾਂ ਕੁੜੀ ਨੂੰ ਲੈ ਕੇ ਆਂਦਾ, ਤਾਂ ਸਾਰਾ ਮਾਮਲਾ ਅੱਜ ਤੁਹਾਡੇ ਸਾਹਮਣੇ ਆ ਗਿਆ ਜੀ। ਤੇ ਹੁਣ ਸਾਡੀ ਮਹੱਲੇ ਵਾਲਿਆਂ ਦੀ ਇਹੀ ਮੰਗ ਆ ਤੇ ਇਹਦੇ ਨਾਲ ਸਖਤ ਤੋਂ ਸਖਤ ਕੋਈ ਕਾਰਵਾਈ ਕੀਤੀ ਜਾਵੇ ਜੀ ਇਹੋ ਜਿਹੇ ਬੰਦੇ ਨਾਲ।
ਤੇ ਕੀ ਮਾਮਲਾ ਸਰ?
ਮਾਮਲਾ ਦੇਖ ਲਓ ਵੀ ਇਹ ਤਾਂ ਚਰਚ ਕੁੜੀ ਵੀ ਮੇਰੀ ਗਈ ਸੀਗੀ ਚਰਚਾਂ, ਮੇਰੀਆਂ ਭੈਣਾਂ ਵੀ ਸੀ ਉੱਥੇ, ਮੇਰੀਆਂ ਭੈਣਾਂ ਨਾਲ ਕੁੜੀ ਨੇ ਗੱਲ ਵੀ ਕਰਾਈ ਆ।
ਕੁੜੀ ਦਾ ਕੀ ਨਾਂ ਹੈ?
ਸਲੀਮਾ।
ਅੱਛਾ ਜੀ।
ਮੀਨੂ ਵੀ ਕਹਿੰਦੇ ਆ ਅਸੀਂ ਉਹਨੂੰ, ਕੱਚਾ ਨਾਮ ਘਰ ਦਾ।
ਅੱਛਾ ਜੀ। ਕਿੰਨੀ ਉਮਰ ਹੈ?
ਗੁੜੀਆ ਦੀ ਇੱਕੀ ਸਾਲ।
ਤੇ ਕੀ ਮਾਮਲਾ ਕੀ ਉਹਨੇ ਸੱਤ ਤਰੀਕ ਜਿਹੜੇ ਜਿਵੇਂ ਤੁਸੀਂ ਕਹਿੰਦੇ ਹੋ ਕਿ ਤੁਹਾਨੂੰ ਮਿਲਣ ਨਹੀਂ ਦਿੱਤਾ ਜਾਂਦਾ ਜੀ ਕੋਈ ਬੇਟੀ ਨਾਲ?
ਨਾ ਜੀ, ਬੇਟਾ ਮੇਰਾ ਗਿਆ ਸੀਗਾ, ਉਹਨੂੰ ਕਹਿੰਦਾ ਵੀ ਤੂੰ ਭੁੱਲ ਜਾ, ਕਹਿੰਦਾ ਜੇ ਹੋਰ ਕੋਈ ਹੈਗੀ ਉਹ ਵੀ ਦੇ ਜਾ।
ਹਾਂ। ਹੂੰ।
ਮਹੱਲੇ ਵਾਲੇ ਸਾਰੇ ਖੜੇ ਸੀਗੇ, ਉਹ ਕਹਿੰਦੇ ਐਡਾ ਹੰਕਾਰਿਆ ਹੋਇਆ ਇਹ।
ਤੇ ਕੀ ਕੁੱਟਮਾਰ ਕਰਦਾ ਸੀ, ਕੀ ਕਰਦਾ ਜੀ?
ਅੱਜ ਤਾਂ ਕੁੱਟਮਾਰ ਹੋਈ ਆ, ਮੈਨੂੰ ਤਾਂ ਢਾਹ ਲਿਆ ਸੀ ਉਹ ਨਿੱਕੇ ਜਿਹੇ ਮੁੰਡੇ ਨੇ।
ਅੱਛਾ। ਅੱਛਾ।
ਬਹੁਤ ਢਾਇਆ ਸੀ।
ਅੱਛਾ ਜੀ, ਫਿਰ ਹੁਣ ਬੇਟੀ ਤੁਹਾਡੀ ਘਰ ਆ ਗਈ?
ਹਾਂਜੀ।
ਛਡਾ ਲਿਆਂਦੀ ਤੁਸੀਂ? ਮਹੱਲੇ ਵਾਲਿਆਂ ਨੇ ਸਾਰੀ ਮਦਦ ਕੀਤੀ ਹੈ?
ਹਾਂਜੀ।
ਤੇ ਕੀ ਮੰਗ ਕਰਦੇ ਹੋ ਤੁਸੀਂ ਸਰਕਾਰ?
ਇਸ ਤਾਂ ਇਹੀ ਮੰਗ ਕਰਦੇ ਹਾਂ, ਇਹ ਸਾਨੂੰ ਇੱਥੇ ਖੰਨੇ 'ਚ ਦਿਖਣਾ ਹੀ ਨਹੀਂ ਚਾਹੀਦਾ।
ਅੱਛਾ ਜੀ।
ਹਾਂਜੀ।
ਇੱਕ ਮਾਮਲਾ ਸਾਡੇ ਸਾਹਮਣੇ ਆਇਆ ਸੀਗਾ ਜੀ। ਇਹ ਆਪਣੇ ਰਮਨ ਕੁਮਾਰ ਹੈ, ਵਾਸੀ ਨੇੜੇ ਪੰਕਜ ਕਰਿਆਨਾ ਸਟੋਰ, ਕਰਤਾਰ ਨਗਰ। ਇਹ ਆਲਰੇਡੀ ਮੈਰਿਡ ਹੈ ਜੀ ਹਰਪ੍ਰੀਤ ਕੌਰ ਨਾਲ। ਇਹਦੇ ਮੈਰਿਡ ਹੋਣ ਦੇ ਬਾਵਜੂਦ ਇਹ ਇੱਕ ਲੜਕੀ ਹੈ ਸਲੀਮਾ, ਪੁੱਤਰੀ ਸਤਪਾਲ ਮਸੀਹ, ਇਹ ਸਾਡੇ ਸਾਹਮਣੇ ਆਇਆ ਵੀ ਇਹਨੂੰ ਬਰਗਲਾ ਫੁਸਲਾ ਕੇ ਸੱਤ ਇੱਕ ਛੱਬੀ ਨੂੰ ਲੈ ਗਿਆ ਸੀਗਾ ਜੀ। ਤੇ ਇਹ ਲੜਕੀ ਦੇ ਪਿਤਾ ਵੱਲੋਂ ਇੱਕ ਦਰਖਾਸਤ ਪੇਸ਼ ਕੀਤੀ ਹੈ, ਜਿਹੜੀ ਸਲੀਮਾ ਵੱਲੋਂ ਹੈ, ਜਿਹਨੇ ਦੱਸਿਆ ਕਿ ਆਪਣਾ ਦਰਖਾਸਤ ਵਿੱਚ ਇਹ ਐਕਸਪਲੇਨ ਕੀਤਾ ਕਿ ਮੈਨੂੰ ਮਾਛੀਵਾੜਾ ਸਾਹਿਬ ਲੈ ਗਏ ਸੀ ਤੇ ਜ਼ਬਰਦਸਤੀ ਆਪਣੇ ਬੰਦੀ ਬਣਾ ਕੇ ਰੱਖਿਆ। ਤੇ ਇਹਦੇ ਮਜ਼ਮੂਨ ਮੁਤਾਬਕ ਅਸੀਂ ਇਹ ਰਮਨ ਕੁਮਾਰ ਵਗੈਰਾ ਦੇ ਖਿਲਾਫ ਇਹ ਕ੍ਰਿਮੀਨਲ ਕੇਸ ਰਜਿਸਟਰਡ ਕਰ ਰਹੇ ਹਾਂ ਜੀ, ਤੇ ਇਹ ਜਲਦੀ ਅਸੀਂ ਕਾਨੂੰਨੀ ਕਾਰਵਾਈ ਅਹ, ਕਾਨੂੰਨ ਮੁਤਾਬਕ ਇਹਨਾਂ ਦੇ ਖਿਲਾਫ ਅਮਲ 'ਚ ਲਿਆਵਾਂਗੇ।
ਲੁਕੋਈ ਹੋਈ ਸੀਗੀ, ਠੀਕ ਆ।
ਤੁਸੀਂ ਕੌਣ ਹੋ?
ਔਰ ਮੈਂ ਕੁੜੀ ਦੀ ਮਾਸੀ ਆ।
ਅੱਛਾ ਜੀ।
ਠੀਕ ਆ, ਇਹਨੇ ਇਲਜ਼ਾਮ ਲਵਾਤਾ।